ਮਕਸਰ ਮੰਡੀ ਪਹੁੰਚੋ ਕਿ ਕਿਲਾ ਚਾਹੂਗੇ ਕਿਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਦਿਖਣ ਮਿਲੇ ਸਭ ਤੋਂ ਪਹਿਲਾਂ ਤਾਂ ਇਸ ਧਰਤੀ ਨੂੰ ਨਮਨ ਸਾਡੇ ਲਈ ਬੜੀ ਗੌਰਵਮਈ ਧਰਤੀ ਹੈ ਸ੍ਰੀ ਮੁਕਸਰ ਸਾਹਿਬ ਦੀ ਇਸ ਧਰਤੀ ਨੂੰ ਪ੍ਰਣਾਮ ਹੈ ਔਰ ਅੱਜ ਫੇਰ ਇੱਕ ਵਾਰ ਮੈਂ ਮੁਕਸਰ ਸਾਹਿਬ ਦੀ ਮੰਡੀ 'ਚ ਆਇਆ ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜੀ ਕਣਕ ਦੀ ਖਰੀਦ ਦਾ ਸਿਲਸਲਾ ਹੈ ਉਹ ਡੇ ਬਾਏ ਡੇ ਆਪਣੀ ਟੀਚਿਆਂ ਨੂੰ ਪ੍ਰਾਪਤ ਕਰ ਰਿਹਾ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਇਹ ਸਪੈਸ਼ਲ ਮਾਂਜੂ ਮੁੱਖ ਮੰਤਰੀ ਵੱਲੋਂ ਜਿਹੜਾ ਆਦੇਸ਼ ਆ ਕਿ ਮੰਡੀ ਦੇ ਅੰਦਰ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਉਹਦੇ ਲਈ ਜਿਹੜੇ ਪ੍ਰਬੰਧ ਨੇ ਉਹਨੂੰ ਗਰਾਸ ਰੂਟ ਤੱਕ ਦੇਖਣ ਦੇ ਲਈ ਉਹਨੂੰ ਫਾਲੋ ਕਰਨ ਦੇ ਲਈ ਮੈਂ ਹਰ ਰੋਜ਼ ਪੰਜਾਬ ਦੀਆਂ ਮੰਡੀਆਂ 'ਚ ਜਾਣਾ ਸੋ ਅੱਜ ਵੀ ਮੈਂ ਮਤਲਬ ਬਠਿੰਡਾ ਜ਼ਿਲ੍ਹਾ ਔਰ ਸ੍ਰੀ ਮੁਕਤਸਰ ਸਾਹਿਬ ਦੇ ਅੰਦਰ ਆਇਆ ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਆਪਣੀ ਜਿਹੜੀ ਫਸਲ ਨੂੰ ਲੈ ਕੇ ਲਗਭਗ 5,84,000 ਕਿਸਾਨ ਜਿਹੜਾ ਉਹ ਪਹੁੰਚਿਆ ਸੋ so, 107 ਲੱਖ ਐਮਟੀ ਪੰਜਾਬ ਦੀ ਮੰਡੀ ਚ ਕਣਕ ਆਈ ਹੈ ਜਿਹਦੇ ਵਿੱਚੋਂ 103 ਲੱਖ ਐਮਟੀ ਅਸੀਂ ਖਰੀਦ ਚੁੱਕਿਆ ਪੰਜਾਬ ਦੀਆਂ ਮੰਡੀਆਂ ਚੋਂ ਕਿਸਾਨ ਨੂੰ ਵੇਲੇ ਕਰ ਦਿੱਤਾ ਗਿਆ ਔਰ ਜਿਹੜਾ ਬਣਦਾ ਉਹਦਾ ਪੈਸਾ 2425 ਰੁਪਏ ਐਮਐਸਪੀ ਦੇ ਮੁਤਾਬਕ ਉਹ 20500 ਕਰੋੜ ਰੁਪਿਆ ਕਿਸਾਨ ਦੇ ਖਾਤੇ ਚ ਰੀਲੀਜ਼ ਕਰ ਚੁੱਕੇ ਆ ਸੋ ਲਗਾਤਾਰ ਕਿਸਾਨ ਪੰਜਾਬ ਦੀਆਂ ਮੰਡੀਆਂ ਚ ਖੁੱਲ ਜਾ ਰਿਹਾ 24 24 ਘੰਟੇ ਦੇ ਵਿੱਚ ਜਿਹੜੀ ਪੇਮੈਂਟ ਉਹਦੇ ਖਾਤੇ ਚ ਪਾਣ ਦਾ ਸੀਐਮ ਸਾਹਿਬ ਦਾ ਵਾਦਾ ਹੈ ਉਹਨੂੰ ਨਿਭਾ ਰਹੇ ਆ ਸੋ ਮੈਨੂੰ ਖੁਸ਼ੀ ਆ ਕਿ ਜਿਹੜਾ ਪੰਜਾਬ ਦੇ ਅੰਦਰ ਇਸ ਵਾਰ ਬੰਪਰ ਫਸਲ ਆ ਝਾੜ ਬਹੁਤ ਸ਼ਾਨਦਾਰ ਆ ਔਰ ਇਸ ਵਧੇ ਹੋਏ ਝਾੜ ਦਾ ਜਿੱਥੇ ਕਿਸਾਨ ਨੂੰ ਆਰਥਿਕ ਫਾਇਦਾ ਤੇ ਇਹਦੇ ਨਾਲ ਦੀ ਨਾਲ ਜਿਹੜਾ ਕੇਂਦਰੀ ਪੂਲ ਦੇ ਅੰਦਰ ਸਾਨੂੰ ਟੀਚਾ ਮਿਲਿਆ ਉਹ ਵੀ ਅਚੀਵ ਕਰਨ ਦੇ ਲਈ ਸਾਨੂੰ ਥੋੜਾ ਜਿਹਾ ਸੋਕਾ ਹੋਊਗਾ ਸੋ ਲਗਾਤਾਰ ਪੰਜਾਬ ਦੀ ਮੰਡੀਆਂ ਦੇ ਅੰਦਰ ਜਿਹੜਾ 124 ਲੱਖ ਮੀਟੀ ਦਾ ਸਾਨੂੰ ਕੇਂਦਰੀ ਪੂਲ ਦੇ ਲਈ ਟਾਰਗੇਟ ਆ ਉਹ ਪੂਰਾ ਕਰਨ ਦੇ ਲਈ ਜਤਨ ਅਸੀਂ ਕਰ ਰਹੇ ਆ ਸੋ ਮੇਰੇ ਨਾਲ ਡਿਪਟੀ ਕਮਿਸ਼ਨਰ ਸ੍ਰੀ ਮுகਸ਼ਵਰ ਸਾਹਿਬ ਸਾਡੇ ਡੀਐਫਐਸਈ ਸਮਸਤ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸੇਵਾਵਾਂ ਵੱਖ-ਵੱਖ ਏਜੰਸੀਜ਼ ਦੇ ਡੀਐਮ ਸਾਹਿਬ ਲੱਗੇ ਹੋਏ ਆ ਸੋ ਫਿਰ ਮੇਰੇ ਦੁਆਰਾ ਇੱਕ ਵਾਰ ਪੰਜਾਬ ਦੇ ਕਿਸਾਨਾਂ ਨੂੰ ਕਹਿਣਾ ਚਾਹਨਾ ਕਿ ਜਿਹੜੀ ਮਾਨ ਸਾਹਿਬ ਦੀ ਸਰਕਾਰ ਦਾ ਤੁਹਾਡੇ ਨਾਲ ਵਾਦਾ ਮੰਡੀ ਚੋਂ ਕੱਲਾ-ਕੱਲਾ ਦਾਣਾ ਐਮਐਸਪੀ ਤੋਂ ਚੱਕ ਰਹੇ ਆ ਔਰ 24 ਘੰਟੇ ਦੇ ਵਿੱਚ ਵਿੱਚ ਪੇਮੈਂਟ ਕਿਸਾਨ ਦੇ ਖਾਤੇ 'ਚ ਪਾ ਕੇ ਇੱਕ ਵਾਦਾ ਆਪਣਾ ਨਿਵਾ ਰਹੇ ਆ ਸੋ ਲਗਾਤਾਰ ਜਿਹੜੇ ਦਿਨ ਬਚਦੇ ਉਹਦੇ ਅੰਦਰ ਤਾਂ ਮਤਲਬ ਜਿਹੜੀ ਉਹ ਪ੍ਰਕਿਊਰਮੈਂਟ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ ਸਰ ਮਗਾ ਤੋਂ ਮਕਸਰੀ ਮੰਡੀ ਦੀ ਗੱਲ ਕਰੀਏ ਤਾਂ ਗੱਟਿਆਂ ਦੇ ਬੋਰੀਆਂ ਅੰਬਾਰ ਲੱਗ ਚੁੱਕੇ ਹਨ ਲੇਕਿਨ ਲਿਫਟਿੰਗ ਦੀ ਬਹੁਤ ਜ਼ਿਆਦਾ ਸਮੱਸਿਆ ਨਹੀਂ ਥਰੂਆਊਟ ਪੰਜਾਬ ਹੀ ਤੁਹਾਡੀ ਜਾਣਕਾਰੀ ਦੇ ਲਈ ਕਿਉਂਕਿ ਇਸ ਵਾਰ ਜਿਹੜੀ ਫਸਲ ਹੈ ਜਿਹੜਾ ਕਣਕ ਦਾ ਸੀਜ਼ਨ 30 ਦਿਨ ਚੱਲਦਾ ਸੀਗਾ ਇਸ ਵਾਰ 16-17 ਦਿਨ ਦੇ ਵਿੱਚ ਸਾਰੀ ਕਣਕ ਪੰਜਾਬ ਦੇ ਖੇਤਾਂ ਚੋਂ ਪੰਜਾਬ ਦੀ ਮੰਡੀ ਚ ਆ ਗਈ ਹੈ ਥੋੜਾ ਜਿਹਾ ਮੌਸਮ ਵੀ ਵਿੱਚ ਖਰਾਬ ਰਿਹਾ ਉਹਦੇ ਕਰਕੇ ਵੀ ਕਿਸਾਨ ਥੋੜਾ ਜਿਹਾ ਪੈਨਿਕ ਹੋਇਆ ਡਰਿਆ ਤੇ ਜਲਦੀ ਜਲਦੀ ਮੰਡੀ ਚ ਆਈਏ ਸੋ ਦੋ ਗੱਲਾਂ ਮੁੱਖ ਤੌਰ ਤੇ ਕਿਸਾਨ ਦੀਆਂ ਬੜੀਆਂ ਰੋਸ਼ਨ ਨੇ ਪੇਮੈਂਟ ਉਹਦੀ ਫਸਲ ਸਹੀ ਟਾਈਮ ਤੇ ਖਰੀਦੀ ਜਾ ਰਹੀ ਹੈ ਸੈਕੰਡ ਪੈਸੇ 24 ਘੰਟਿਆਂ ਦੇ ਵਿੱਚ ਵਿੱਚ ਰਿਲੀਜ਼ ਹੋ ਤੇ ਖਾਤੇ 'ਚ ਹੋ ਰਿਹਾ ਹੈ ਲਿਫਟਿੰਗ ਵੀ ਅਸੀਂ 44 ਲੱਖ ਐਮਟੀ ਕਰ ਲਈ ਆ 2-4-5 ਦਿਨਾਂ ਦੇ ਅੰਦਰ ਹੋਰ ਲਿਫਟਿੰਗ ਜਿਹੜੀ ਕੰਪਲੀਟ ਕਰ ਦੇਣੀ ਹੈ। ਇਹਨੂੰ ਲੈ ਕੇ ਜੀ ਠੇਕੇਦਾਰ ਹੈਗਾ ਜਿਹੜਾ ਉੱਤੇ ਦੋਸ਼ ਲੱਗੇ ਸੀ ਕਿ ਉਹਨੇ ਗੱਡੀਆਂ ਵੱਧ ਦਿਖਾ ਕੇ ਠੇਕਾ ਲਿਆ ਤੇ ਇਸ ਬਾਰੇ ਜਦੋਂ ਅਸੀਂ ਡੀਐਫਓ ਸਾਹਿਬ ਨੂੰ ਪੁੱਛਿਆ ਉਹਨਾਂ ਨੇ ਸਾਹਮਣਾ ਕਰਤਾ ਪਰ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਕਿਹਾ ਕਿ ਗੱਡੀਆਂ ਸਾਨੂੰ ਨਹੀਂ ਦਿਖਾਈ ਦੇ ਰਹੀਆਂ। ਸਾਰੇ ਮੰਨ ਰਹੇ ਨੇ ਪਰ ਉਹ ਨਹੀਂ ਮੰਨ ਰਹੇ। ਲਿਸਟ ਮੰਗੀ ਗਈ ਗੱਡੀਆਂ ਦੀ ਵੀ ਲਿਸਟ ਦੇ ਦਿਓ ਸਾਨੂੰ ਵੀ ਕਿਹੜੀਆਂ ਗੱਡੀਆਂ ਕਿਹੜੇ ਨੰਬਰ ਹੈਗੇ ਆ ਪਰ ਉਹ ਵੀ ਸਭ ਤੋਂ ਪਹਿਲਾਂ ਹਾਂ ਕਰਤੀ ਬਾਤ ਦੇ ਵਿੱਚ ਲਿਸਟ ਨਹੀਂ ਦਿੱਤੀ ਗਈ ਜੀ। ਦੇਖੋ ਮੈਂ ਇਹ ਗੱਲ ਕਾਵਾਂਗਾ ਵੀ ਆਪਾਂ ਉਹ ਕਹਿੰਦੇ ਆ ਨਾ ਵੀ ਆਂਬ ਚੂਪਣੇ ਆ ਗਿੜਕਾ ਨਿਗੜਨੇ ਆ ਸਾਨੂੰ ਤਾਂ ਮੰਡੀ ਦੇ ਵਿੱਚੋਂ ਲਿਫਟਿੰਗ ਚਾਹੀਦੀ ਆ ਸਾਡੇ ਭੈਣੋ ਗੱਡੀ ਉੱਥੋਂ ਲੈ ਕੇ ਬੋਸੋਂ ਲੈ ਕੇ ਆਵੇ ਜਿਹੜਾ ਵੀ ਸਰਕਾਰ ਦੇ ਇਸ ਰੂਲ ਦੀ ਵਾਇਲੇਸ਼ਨ ਕਰੇਗਾ ਚਾਹੇ ਠੇਕੇਦਾਰ ਹੋਵੇ ਕੋਈ ਵੀ ਆ ਚਾਕੇ ਬਾਹਰ ਮਾਰਾਂਗੇ ਅਸੀਂ ਰਾਈਟ ਟਾਈਮ ਤੇ ਲਿਫਟ ਜਿਹੜੀ ਆ ਉਹ ਕੰਡੀਆਂ ਦੇ ਵਿੱਚ ਕੰਪਲੀਟ ਕਰ ਦੇਣੀ ਆ ਕੋਈ ਚਿੰਤਾ ਵਾਲੀ ਗੱਲ ਨਹੀਂ ਅਰਮੀ ਵਾਲੀ ਮੰਡੀ ਦੇ ਵਿੱਚ ਸਾਰਾ ਭਾਈ ਤੇ ਨਾਲ ਕੁੱਟਮਾਰ ਹੋਈ ਆ ਕਣਕ ਦੀ ਬੋਲੀ ਨੂੰ ਉਹ ਕਣਕ ਤੋਂ ਲੈ ਕੇ ਮੇਰੀ ਉਹ ਜਾਣਕਾਰ ਚ ਨਹੀਂ ਜੋ ਵੀ ਹੋਇਆ ਚੇਅਰਮੈਨ ਮਾਰਕੀਟ ਕਮੇਟੀ ਨੇ ਕੁੱਟਮਾਰ ਕੀਤੀ ਨਹੀਂ ਮੇਰੀ ਜਾਣਕਾਰ ਚ ਨਹੀਂ ਐਸ ਪਰ ਲਾ ਜੋ ਵੀ ਹੋਏਗਾ ਕਾਰਵਾਈ ਕਾਲਾ ਦਾਣਾ ਜਿਹੜਾ ਕਣਕ ਦੇ ਵਿੱਚ ਆ ਰਿਹਾ ਸਰ ਉਸ ਦੀ ਖਰੀਦ ਕਿਸ ਤਰ੍ਹਾਂ ਹੋ ਸਰ ਇਸਕੇ ਥੋੜਾ ਬੁਖਸਰ ਜ਼ਿਲ੍ਹੇ ਦੇ ਅੰਦਰ ਸਾਡੇ ਨੋਟਿਸ ਚ ਆਇਆ ਆ ਅਸੀਂ ਉਹਦੀ ਫੀਡਬੈਕ ਲੈ ਰਹੇ ਆ ਪਰ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਜਿਹੜੀ ਆ ਉਹ ਨਿਆਂ ਦਿੱਤੀ ਜਾਵੇ ਥੈਂਕ ਯੂ ਸਰ